ਬਾਬੁਲ ਦੇ ਵਿਹੜੇ ਅੰਬੀ ਦਾ ਬੂਟਾ, ਬਾਬੁਲ ਦੇ ਵਿਹੜੇ
ਅੰਬੀ ਦਾ ਬੂਟਾ,
ਅੰਬੀ ਨੂੰ ਬੂਰ ਪਿਆ। ਵਸਦਾ ਰਹੇ ਮੇਰੇ ਬਾਬੁਲ ਦਾ ਵਿਹੜਾ, ਧੀਆਂ ਦੀ ਇਹੀ ਦੁਆ, ਮੈਂ ਸਦਕੇ
ਧੀਆਂ ਦੀ ਇਹੋ ਦੁਆ।
ਸਖੀਓ, ਬਚਪਨ ਦੇ ਦਿਨ ਪਿਆਰੇ ਨੀ, ਇਹਨਾਂ ਗਲੀਆਂ ਵਿੱਚ ਗੁਜ਼ਾਰੇ। ਬਚਪਨ ਬੀਤਿਆ, ਆਈ ਜਵਾਨੀ, ਆ ਗਏ ਮਹਿਕਾਂ ਦੇ ਵਣਜਾਰੇ। ਬਾਬੁਲ ਦੇ ਵਿਹੜੇ ਖਿੜਿਆ ਚੰਬੇ ਦਾ ਬੂਟਾ, ਬਾਬੁਲ ਦੇ ਵਿਹੜੇ ਖਿੜਿਆ
ਚੰਬੇ ਦਾ ਬੂਟਾ,
ਇੱਕ ਫੁੱਲ ਤੋੜ ਲਿਆ। ਵਸਦਾ ਰਹੇ ਮੇਰੇ
ਬਾਬੁਲ ਦਾ ਵਿਹੜਾ,
ਧੀਆਂ ਦੀ ਇਹੀ ਦੁਆ, ਮੈਂ ਸਦਕੇ
ਧੀਆਂ ਦੀ ਇਹੀ ਦੁਆ।
ਜਦ ਘਰ ਵੱਜੀਆਂ ਸ਼ਹਿਨਾਈਆਂ, ਸਖੀਆਂ ਡੋਲੀ ਪਾਵਣ ਆਈਆਂ। ਬਾਬਲ ਭਾਰ ਲੱਥਾ ਤੇਰੇ ਸਿਰ ਤੋਂ, ਲੋਕੀ ਆ ਕੇ ਦੇਣ ਵਧਾਈਆਂ, ਲੋਕੀ ਆ ਕੇ ਦੇਣ ਵਧਾਈਆਂ। ਰੋਣਾ ਨੀ ਮਾਏ, ਪੂੰਝ ਲੈ ਅੱਥਰੂ, ਰੋਣਾ ਨੀ ਮਾਏ,
ਪੂੰਝ ਲੈ ਅੱਥਰੂ,
ਹੱਸ ਹੱਸ ਕਰ ਦੇ ਵਿਦਾ, ਮੈਂ ਸਦਕੇ ਧੀਆਂ ਦੀ ਇਹੀ ਦੁਆ। ਮੇਰਾ ਵੀਰ ਸੰਧਾਰਾ ਲਿਆਇਆ, ਲੰਮੇ ਚੀਰ ਕੇ ਪੈਂਡੇ ਆਇਆ। ਮੇਰਾ ਵੀਰ ਸੰਧਾਰਾ ਲਿਆਇਆ, ਲੰਮੇ ਚੀਰ ਕੇ ਪੈਂਡੇ ਆਇਆ। ਮੈਥੋਂ ਖੁਸ਼ੀ ਨਾ ਸਾਂਭੀ ਜਾਂਦੀ ਨੀ, ਅੱਜ ਘਰ ਆਇਆ ਅਮੜੀ ਜਾਇਆ। ਅਮੜੀ ਦਿਆ ਜਾਇਆ ਵੇ, ਗਲ ਲੱਗ ਮਿਲੀਏ, ਅਮੜੀ ਦਿਆ ਜਾਇਆ ਵੇ,
ਗਲ ਲੱਗ ਮਿਲੀਏ,
ਆ ਦੋਵੇਂ ਭੈਣ
ਭਰਾ।
ਵਸਦਾ ਰਹੇ ਮੇਰੇ ਬਾਬਲ
ਦਾ ਵਿਹੜਾ, ਇਹੀ ਦੁਆ,
ਧੀਆਂ ਦੀ ਮੈਂ ਸਦਕੇ
ਧੀਆਂ ਦੀ ਇਹੀ ਦੁਆ।